ਚੈੱਕ ਕਰੀਏ।
ਚੱਕਰ।
ਇਹ ਮਿੱਤਰੋ, ਸਾਡੇ ਘਰ ਦੀ ਸਫਾਈ ਚੱਲ ਰਹੀ ਹੈ। ਆਹ ਦੇਖੋ, ਸੂਈ ਮੂਈ ਦਾ ਬੂਟਾ ਦਿਖਾਵਾਂ ਤੁਹਾਨੂੰ। ਕਿਉਂ, ਕਿਆ ਬਾਤ ਹੈ ਸਹਿਜੂ ਯਾਰ।
ਇੰਨਾ ਦੱਸ ਸਹਿਜੂ, ਇਹ ਕੀ ਹੈ?
ਸਾਰਿਆਂ 'ਚ ਪਾਤਾ ਮਿੱਤਰੋ ਪਾਣੀ। ਕਿਆ ਬਾਤ ਆ ਸਹਿਜੂ ਯਾਰ।
ਅੱਧੇ
ਲੀਰਾਂ ਲੂਰਾਂ ਜਿਹੜੇ ਕੱਪੜੇ ਕੁੱਪੜੇ ਸਨ ਤੇ ਸਾਰੀਆਂ ਮਚਾ ਦਿੱਤੀਆਂ ਨੇ ਦੀਵਾਲੀ ਕਰਕੇ। ਆ ਚੁੱਕੇ ਆ ਗਰਾਊਂਡ 'ਚ। क्या लगता था नहीं लौटेंगे, क्या लगता था नहीं लौटेंगे, आ गए। ਓਹੋ ਮਾਸਟਰ ਜੀ, ਰਾਣੀ ਤਾਂ ਗਈ।
ਸੁੱਕੀ ਜਾਣੀ ਪੂਰੀ ਤਰ੍ਹਾਂ ਮੈਂ। ਆ ਲਓ ਆ ਵੀ।
Welcome to my vlog, ਤੁਹਾਡਾ ਸਵਾਗਤ ਹੈ ਨਵੇਂ ਵਲੌਗ ਵਿੱਚ। ਅੱਜ ਹੀ ਸਾਡੇ ਵਲੌਗ ਦਾ ਦੋ ਸੌ। ਦੇਖੋ ਵੀ ਬੰਦਾ ਨੱਚ ਰਿਹਾ ਹੈ। ਤੇ ਉੱਧਰ ਸਾਡੇ ਦੀਵਾਲੀ ਕਰਕੇ ਸਫਾਈਆਂ ਹੋ ਰਹੀਆਂ ਨੇ ਤੇ ਤੇ ਜਿਹੜਾ ਕੂੜਾ ਕਰਕਟ ਆ ਸਾਡਾ, ਉਹਨੂੰ ਮਚਾਇਆ ਜਾ ਰਿਹਾ ਹੈ।
ਵਾਧੂ ਘੱਟ ਸਮਾਨ।
ਹੋਰ ਕਿਹਨਾਂ ਨੇ ਕਿਹਨਾਂ ਨੇ ਸ਼ੁਰੂ ਕਰਤੀ ਬਈ ਦੀਵਾਲੀ ਕਰਕੇ ਸਫਾਈ? ਸਾਡੇ ਹੋ ਚੁੱਕੀ ਹੈ।
ਆਹੋ, ਥੋੜੀ ਅੱਜ।
ਜੀਰੀ ਵੀ ਆਪਣੀ ਆ ਚੁੱਕੀ ਹੈ ਮਿੱਤਰੋ, ਰੰਗ ਦੇਖੋ ਕ- ਪੀਲਾ ਹੋ ਚੁੱਕਿਆ ਹੈ। ਬਸ ਥੋੜੇ ਦਿਨਾਂ ਤੱਕ ਵੱਢ ਦੇਂਗੇ। ਕਿਉਂ, ਕਿਆ ਬਾਤ ਹੈ। ਬਾਕੀ ਕਰਮਨ ਜੀ, ਅੱਜ ਪੇਪਰ ਹੈ
ਛੁੱਟੀ ਹੈ।
ਜੀ। ਸੇਕ ਵੀ ਸਕਦੇ ਹੋ ਜੇ ਤੁਸੀਂ ਕਿਸੇ ਨੇ ਸੇਕਣਾ, ਕਿਉਂਕਿ ਠੰਡ ਬਹੁਤ ਹੁੰਦੀ ਹੈ। ਮੀਂਹ
ਸਾਰਾ ਇਹਦੀ ਗੰਦ ਪਿੱਲ ਕੱਢ ਕੇ ਮਚਾ।
ਵਧੀਆ ਵਧੀਆ। ਆਏ ਆ ਬਾਈ, ਸਫਾਈ ਹੋ ਰਹੀ ਹੈ ਸਾਡੇ ਪੂਰੀ।
ਹੁਣ ਕੱਲਾ ਤੇਰੇ ਵਾਲਾ ਕਮਰਾ ਰਹਿ ਗਿਆ, ਉਹ ਚ ਵੀ ਸਾਰਾ ਹੀ ਕਰ।
ਵਧੀਆ ਵਧੀਆ ਵਧੀਆ।
ਵਧੀਆ ਸਫਾਈ।
ਚੱਕੋ ਬਾਈ, ਆਏ ਆ ਕਹਾਣੀ। ਚੈੱਕ ਕਰੀਏ।
ਚੱਕਰ। ਇਸ ਵਾਰ ਤੁਸੀਂ ਉੱਥੇ ਲੈ ਕੇ ਆਏ ਸੀ ਭਾਈ, ਦੇ ਕੇ ਨਹੀਂ ਸੀ ਗਿਆ।
ਕਰਮਣ ਦੇ ਹੁੰਦੇ ਨੇ ਇਹ।
ਹਾਂ,
ਪਿਛਲੀ ਵਾਰੀ ਮੈਂ ਤੇ ਭੀਮਾ ਲੈ ਕੇ ਆਏ ਸੀ।
ਉਹ ਤਾਂ ਦੇ ਕੇ ਨਹੀਂ ਸੀ ਗਿਆ।
ਅੱਜ ਸੱਤ ਤਰੀਕ ਆ ਮਿੱਤਰੋ, ਅੱਜ ਵੀ ਪਈ ਜਾਂਦੀਆਂ ਨੇ ਮਾੜੀਆਂ ਮਾੜੀਆਂ ਕਣੀਆਂ ਜਿਹੀਆਂ। ਦੱਸਿਆ ਸੀ ਨਾ, ਫਿਰ ਉਨਾ ਕੁ ਸੱਚ ਹੋਇਆ। ਪਰ ਜਿਹੜੇ ਸਾਤੇ ਭਾਰੀ ਕਹਿੰਦੇ ਸੀ, ਭਾਰੀ ਵਾਲੀ ਤਾਂ ਕੋਈ ਗੱਲ ਜੀ ਲੱਗੀ ਨਹੀਂ ਸਾਨੂੰ। ਵੀ ਆ ਮਾੜੀ ਮਾੜੀ ਕਣੀ ਜਿਹਾ ਦੇਖ ਲਓ, ਤੁਹਾਡੇ ਸਾਹਮਣੇ ਇੰਨੀ ਹੈਗਾ। ਠੀਕ ਹੈ, ਆ ਗਿਆ ਤੇਜ਼। ਵੀਡੀਓ ਬਣਾਉਂਦੇ ਬਣਾਉਂਦੇ ਤੇਜ਼ ਆ ਗਿਆ ਜੀ, ਥੋੜਾ ਜਿਹਾ ਖੜਕਾ ਜਿਹਾ ਹੋਣ ਲੱਗ ਗਿਆ। ਆ ਦੇਖੋ ਇਹ ਮਿੱਤਰੋ, ਸਾਡੇ ਘਰ ਦੀ ਸਫਾਈ ਚੱਲ ਰਹੀ ਹੈ। ਠੀਕ ਹੈ, ਇਹ ਸਾਡੇ ਪੇਟੀਆਂ ਵਾਲੀ ਬੈਠਕ ਆ।
ਏ ਬੋਲੇ ਸਤਨਾਮ।
ਉਹ ਦੇਖੋ ਜੀ ਸੱਜ, ਉਹ ਦੇਖੋ ਜੀ ਚੈਨ, ਕਰਮਨ ਨੂੰ ਚੈਨ ਮਿਲੀ, ਇਹਨੇ ਚੈਨ ਪਾ ਲਈ ਮੇਰੀ ਹੈ।
ਪਾਪੇ ਦੀ ਪੁਰਾਣੀ ਚੈਨ ਸਾਈ ਚ ਮਿਲੀ।
ਹਾਂ, ਪਚਾਸ। ਆ ਦੇਖੋ ਸਹਿਜੂ ਦੇ, ਕਿਆ ਬਾਤ ਹੈ ਯਾਰ। ਚਲੋ ਆਪਾਂ ਹੁਣ ਗੇਂਦਿਆਂ ਦੇ ਬੂਟੇ ਲਾ ਦਈਏ।
ਦੇ ਰਹੇ ਤੂੰ ਕਹਿੰਦੇ ये रहे हैं ਪਾਠ ਪੜਨੇ ਵਾਲਾ ਕਾਊਂਟਰ।
ਹਾਂ, ਆਜੋ ਉੱਤੋਂ ਲਿਆ ਕੇ ਲਾ ਕਾਊਂਟਰ। ਹਾਂ, ਚਲੋ ਮਿੱਤਰੋ, ਹੁਣ ਸਾਡੇ ਸਫਾਈ ਚੱਲਦੀ ਹੈ ਦੀਵਾਲੀ ਕਰਕੇ, ਤਾਂ ਕਰਕੇ ਅਸੀਂ ਕਿਹਾ ਬੂਟੇ ਵੀ ਲਾ ਦਈਏ, ਮੀਂਹ ਜਿਹਾ ਪਈ ਜਾਂਦਾ।
ਸੈਜੂ, ਸੱਤ ਪਲੱਸ ਨੌਂ ਕਿੰਨਾ ਹੁੰਦਾ? ਸੱਤ ਦਸ।
ਆ ਚੱਕ ਲਿਆਂਦਾ ਖੁਰਪਾ ਆਪਣਾ, ਆਜੋ
ਸੱਤ ਪਲੱਸ ਨੌਂ ਕਿੰਨਾ ਹੁੰਦਾ?
ਸੈਜੂ, ਆਪਾਂ ਉੱਧਰ ਵੀ ਲਾਵਾਂਗੇ। ਸੈਜੂ ਨੂੰ ਖੁਰਪਾ ਫੜਾਤਾ, ਫਿਰ ਅਸੀਂ ਲੈ ਕੇ ਆਉਣੇ ਪਨੀਰੀ ਪੱਟ ਕੇ ਗੇਂਦਿਆਂ ਦੀ।
ਇੱਧਰ ਕਾਊਂਟਿੰਗ ਹੋਈ ਜਾ ਰਹੀ ਆ।
ਅੱਛਾ, ਇੱਧਰ ਕਾਊਂਟਿੰਗ ਹੋ ਜਾ ਰਹੀ ਹੈ ਸੈਜੂ ਦੀ। ਬੈੱਡ ਜਿਹਾ ਲਾਤਾ ਹੀ ਗੱਲ, ਰੇ ਪਾਇਆ ਸੀ, ਦੁਬਾਰੇ ਫੇਰ ਕਰ ਲਾਂਗੇ।
ਬੱਦਲ ਦਿਖਾਓ ਨਾ ਪ੍ਰੀਤ ਵੀਰੇ।
ਬੱਦਲ ਦੇਖ ਲਓ, ਦਿਖਾ ਤੇ। ਆਹ ਦੇਖੋ ਜੀਰੀ ਵਾਲੀ ਟਰਾਲੀ ਦੇ ਉੱਤੇ ਜੀਰੀ ਵੱਢੀ ਹੋਈ ਹੈ।
ਵਕਤ ਤੋਂ ਅਭੀ ਬਾਤ ਹੱਥ ਨਹੀਂ ਲਾ।
ਆਹ ਦੇਖੋ ਸੂਈ ਮੂਈ ਦਾ ਬੂਟਾ ਦਿਖਾਵਾਂ ਤੁਹਾਨੂੰ। ਕਿਉਂ ਕਿਉਂ ਦੇਖੋ ਦੇਖੋ ਸੈਜੂ ਦਾ ਹੱਥ ਲਾਇਆ ਵੀ ਉਹ ਹੋਇਆ ਨਾ। ਦੇਖੋ ਕਿਉਂ ਸੁੰਗੜ ਗਈ ਨਾ ਉਹਦੀ,
ਇੱਧਰ ਵੀ ਸੁੱਤੀ ਆ ਹੁੰਦੀ ਨਹੀਂ ਬੰਦ ਹੁਣ ਗਈ।
ਉਹ ਤਾਂ ਗਈ। ਹਾਂ ਹੁੰਦਾ ਕਿਉਂ। ਆ ਜਾਓ ਵੀ,
ਸੱਜੂ ਆ ਕਿੰਨਾ ਦੱਸ ਦਿਖਾ।
ਆ ਗਏ ਮਿੱਤਰੋ ਫਿਰ ਪਨੀਰੀ ਲੈਣ ਗਏ ਨੇ ਇਹਦੀ।
ਆ ਦੇਖੋ ਪਾਪਾ,
ਇਹ ਤਾਂ ਲੱਗਣ ਵੀ ਲੱਗ ਗਏ ਫੁੱਲ।
ਆ ਕੀ?
ਅੱਛਾ ਬਸ ਇੰਨੀ ਕੀ ਸੀ,
ਆ ਲੋ ਪ੍ਰੀਤ ਵੀਰੇ, ਲੋ
ਬਸ ਫੜ ਕੇ ਰੱਖ। ਪੱਟੋ ਪੱਟੋ ਆਪਾਂ ਲਾਵਾਂਗੇ ਉੱਥੇ ਸਾਰੇ ਜੀ।
ਪਾਪਾ, ਇੰਨੇ ਵੀ ਨਾ ਪੱਟ ਇੱਧਰ ਮੇਰੇ ਕੋਲ।
ਕਿਉਂ ਹਵਾਰਾ ਮੋਟੇ ਹੋਣੇ। ਕਿਆ ਬਾਤ ਹੈ ਸੈਜੂ ਯਾਰ।
ਇੰਨਾ ਦੱਸ ਸੈਜੂ, ਇਹ ਕੀ ਆ?
ਹੁਣ ਲਾਵਾਂਗੇ ਮਿੱਤਰੋ, ਹੁਣ ਇਹਦਾ ਇੱਥੇ ਲਾਵਾਂਗੇ, ਐਂ ਵੀ ਲਾਵਾਂਗੇ, ਉੱਧਰ ਵੀ ਲਾਵਾਂਗੇ, ਸਾਰੇ ਕਿਤੇ ਲਾਵਾਂਗੇ।
ਓਏ,
ਲਾ ਤੇ ਮਿੱਤਰੋ ਲੈਣ ਐਸ ਲੋਟ ਬਣਾ ਕੇ ਪਾ ਦਾਂਗੇ ਪਾਣੀ। ਪਾਣੀ ਦੀ ਡਿਊਟੀ ਤੁਹਾਡੀ ਦੋਨਾਂ ਦੀ ਹੈ, ਠੀਕ ਹੈ। ਹੁਣ ਆਪਾਂ ਉੱਧਰ ਲਾ ਦਈਏ।
ਇੱਧਰ ਤਾਂ ਦੇਖ ਲਓ ਪ੍ਰੀਤ ਵੀਰੇ, ਆਹ ਸਾਰੇ ਉੱਤੇ ਤੱਕ ਤਾਂ ਪੂਰੇ ਨਹੀਂ ਕਰਵਾਏ।
ਐਂ ਦਿਖਾ ਤੇ ਆਹ ਵਾ ਦੇਖ ਲਓ ਬਾਈ, ਉਹ ਤੱਕ ਲਾ ਦੇ। ਹਾਂ ਹੁਣ ਇੱਧਰ ਵੀ ਲਾ ਦਿਆਂਗੇ।
ਇੱਥੇ ਲਾ ਦੋ ਪ੍ਰੀਤ।
ਲਗਾ ਤੇ ਸੀ ਮਿੱਤਰੋ ਫਿਰ ਬੂਟੇ ਤੁਹਾਨੂੰ। ਹੁਣ ਪਾਉਣੇ ਪਾਣੀ, ਬਾਲਟੀ ਲਗਾ ਦਿੱਤੀ ਹੈ ਪਾਣੀ ਵਾਲੀ ਆਪਾਂ। ਸੱਜੂ ਤੇਰਾ ਤਰੀਕਾ ਤਾਂ ਵਧੀਆ ਸੀ ਵੀ ਮੀਂਹ ਹੀ ਪਾ ਦੂਗਾ ਪਾਣੀ, ਆਪਾਂ ਨੂੰ ਲੋੜ ਨਹੀਂ ਪੈਣੀ, ਪਰ ਫਿਰ ਵੀ ਆਪਣੀ ਫਰਜ਼ ਬਣਦਾ ਕਿਰਾਂ ਦਾ।
ਪਰ ਪਹਿਲੇ ਵਾਲਾ ਮੀਂਹ ਹੁਣ ਤਾਂ ਆਉਂਦਾ ਹੀ ਨਹੀਂ, ਦੇਖ ਲਓ ਆ ਬੂਟੇ ਤੇ ਵੀ ਡਿੱਗ ਪੂਗਾ ਜੇ ਡਿੱਗੂ ਤੇ
ਸਹੀ ਗੱਲ, ਪਰ ਐਂ ਵੀ ਆਪਣਾ ਫਰਜ਼ ਤਾਂ ਸਹਿਜੂ ਬੂਟਾ ਲਗਾ ਕੇ ਕੇਰਾ ਪਾਣੀ ਪਾਉਣ ਦਾ ਬਣਦਾ ਹੀ ਹੈ ਨਾ।
ਆਏ ਡਿੱਗੂ। ਪਾਣੀ ਪਾ ਦਈਏ ਬੂਟੇ ਤੇ।
ਲੈ ਕੇ ਆਓ ਬਾਲਟੀ, ਚੱਕੀ ਜਾਊਗੀ ਤੇਥੋਂ।
ਬੰਦ ਮੈਂ ਕਰ ਦਿੰਦਾ
ਲੈ ਬੰਦ ਕਰ ਦੇ। ਹਾਂ
ਹਾਂ, ਮੇਰੇ ਹੱਥਾਂ ਤੇ ਥੋੜਾ ਓਏ ਆਈਨਾ ਦੋਨੀ
ਹੋਰ ਪਾ ਦੇ ਪਾ ਦੇ ਪਾ ਦੇ, ਵਧੀਆ ਪਾ ਦੇ ਕਰ, ਪਾ ਦੇ ਪਾ ਦੇ ਪਾ ਦੇ, ਖਾਸਾ ਪਾ ਦੇ ਕਰ ਯਾਰ, ਥੋੜਾ ਜਿਹਾ ਕਿਉਂ ਪਾਉਣਾ ਤੂੰ, ਵਧੀਆ ਪਾ ਦੇ ਕਰ। ਹੋਰ ਭਰ ਲਿਆਵਾਂਗੇ ਪਾਣੀ ਦੇ ਕੀ ਹੈ। ਉਹ ਯਾਰ ਇਹਦਾ ਬਾਲਾ ਥੋੜਾ ਪਾਉਂਦਾ ਯਾਰ,
ਮੈਨੂੰ ਪਾਉਣਾ।
ਤੂੰ ਇੱਕ ਡੱਬਾ ਪਾ ਦਿਆ ਕਰ, ਇੱਕ ਡੱਬਾ ਪਾ ਦੇ ਪਾ ਦੇ, ਹੋਰ ਪਾ ਦੇ।
ਉਹ ਨਹੀਂ ਡੁੱਬਦਾ। ਦੋਨੇ ਪਾਉਂਦੇ ਨੇ ਜੀ ਪਾਣੀ, ਦੇਖੋ।
ਐਂ ਪਾਉਂਦੇ ਹੁੰਦੇ ਆ, ਉਹਦੇ ਵਿੱਚ ਪਾਓ ਜਮਾ ਭਰ ਕੇ।
ਹਾਂ ਹਾਂ ਹਾਂ, ਇੰਨੇ ਹੀ ਪਾਉਂਦੇ ਹੁੰਦੇ ਆ। ਹੋਰ ਉਹਦਾ ਉਹਦੀ ਖਾ ਕੇ ਸੈਜੂ ਵਾਲੇ ਤਾਂ, ਓਏ ਸੈਜੂ ਤੇਰੇ ਵਾਲਾ ਉਹ ਪਹਿਲਾਂ ਵਾਲੇ ਤਾਂ ਉਹਦੀ ਪੀ ਗਏ। ਮਰ ਜਾਏਗਾ ਰੈਂਬੋ।
ਮਾੜਾ ਕੁ ਬਸ ਉਹਦੇ ਵਿੱਚ ਪਾਉਣਾ।
ਦੇਖੋ ਜੀ, ਇੰਨੇ ਸਿਆਣੇ ਹੈਗੇ ਆ ਬੱਚੇ ਕਿਸੇ ਦੇ।
ਟੋਪ ਟੋਪ ਟੋਰ ਟੋਰ।
ਬਸ ਬਸ, ਬਹੁਤ ਬਹੁਤ। ਇੰਨੇ ਸਿਆਣੇ ਹੈਗੇ ਆ ਬੱਚੇ ਕਿਸੇ ਦੇ, ਇੰਨਾ ਕੰਮ ਕਰਾਉਂਦੇ ਆ।
ਲੈ ਦੇਖੀ, ਬਾਲਾ ਪਾਉਣ ਲੱਗ ਗਏ।
ਸਾਡੇ ਤਾਂ ਸੰਡੇ ਨੂੰ ਐਂ ਬੱਚੇ ਕਰਾਉਂਦੇ ਆ ਕੰਮ ਪੂਰਾ।
ਪਾਪਾ, ਅੱਜ ਸੰਡੇ ਹੈਗਾ, ਅੱਜ ਤਾਂ ਊਂ ਛੁੱਟੀ ਆ।
ਹਾਂ, ਅੱਛਾ। ਬਾਲਟੀ ਹੋਰ ਲਿਆਉਣੀ ਪਊ।
ਇੱਕ ਰਹਿ ਗਿਆ, ਉਹ ਬਾਕੀ ਹੁੰਦੇ ਆ।
ਰੈਂਬੋ ਦੇ ਉਹੀ ਭਾਅ ਦੀ ਬਣੀ ਪਈ ਆ, ਦੇਖੋ। ਸਾਰਿਆਂ 'ਚ ਪਾਤਾ ਮਿੱਤਰੋ ਪਾਣੀ। ਕਿਆ ਬਾਤ ਆ ਸੱਜੂ ਯਾਰ।
ਅੱਧੇ ਅੱਧੇ ਬੂਟੇ ਰਹਿ ਗਏ ਇੱਥੇ।
ਅੱਧੇ ਰਹਿ ਗਏ, ਇਹਨਾਂ 'ਚ ਵੀ ਪਾ ਦਨੇ।
ਇੱਕ ਰਹਿ ਗਿਆ ਪਾਪਾ।
ਹਾਂ।
ਇੱਕ ਰਹਿ ਗਿਆ।
ਆ ਇੱਕ ਰਹਿ ਗਿਆ ਸੱਜੂ।
ਹਾਂ, ਆ ਵਾਲਾ। ਲੈ ਵੀ ਮਾਰੇ, ਸੱਜੂ ਤਾਂ ਖਾਣ ਲੱਗ ਗਿਆ ਚੁੱਕ ਕੇ।
ਕਿਵੇਂ ਕਰੀ ਜਾਂਦੇ ਆ?
ਓਏ ਹਾਏ, ਓਏ ਹਾਏ, ਪੂਰਾ ਮੈਚ ਬਰਾਬਰੀ ਦਾ ਚੱਲ ਰਿਹਾ। ਨਹੀਂ, ਬਰਾਬਰੀ ਦਾ ਨਹੀਂ, ਜ਼ੀਰੋ ਤੇ ਚੱਲ ਰਿਹਾ। ਇੱਕ ਸੈੱਟ ਤੇ ਫਾਲ ਹੋ ਗਿਆ।
ਓਹੋ ਸੈਜੂ।
ਸੈਜੂ ਦਾ ਫੈਨ ਨੇ ਉਹਦੇ ਤੇ ਆਲੂ
ਉਹ ਪਾਲੀ ਸੀ।
ਆਲੂ ਮਾਰੇ ਸੈਜੂ ਨੇ ਤੇ ਪਾਪਾ ਫੋਲ ਆ।
ਉਹ
ਆਲੂ ਆਲੂ ਮਾਰੇ, ਆਲੂ ਤਾਂ ਨਹੀਂ ਕਹਿ ਸਕਦਾ।
ਸੱਜੂ ਨੂੰ ਗੁੱਸਾ ਆ ਗਿਆ ਸੀ ਓਏ।
ਆਲੂ ਮਾਰੇ, ਆਏ ਹਾਏ, ਆਏ ਹਾਏ।
ਓਏ ਸੱਜੂ, ਪਈ ਨਹੀਂ।
ਫੋਲ ਵਾਲੇ ਹੁੰਦੇ ਨੇ।
ਇਹ ਉਹ ਤੇਰੀ ਉਹ ਪਾਤੀ ਸੀ।
ਏ ਯੇ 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 ਯੇ, ਆ ਸੈਜੂ ਕਹਿੰਦਾ ਹਾਏ ਜੁੜਾ ਫੋਲ। ਸੈਜੂ ਦਾ ਫੈਨ ਕਹਿੰਦੇ ਨੂੰ
ਇਹ ਆ ਪਾਤੀ ਸਿੱਧੀ ਓਏ। ਸੱਜੂ ਬੇਇੱਜ਼ਤੀ ਯਾਰ। ਉਹ
ਪਰਵਾਇਆ ਫੋਨ।
ਉਹ ਤੇਰੀ ਓਏ।
ਸੈਜੂ ਦੇ ਫੋਲ ਚੜੇ ਬੈਠੇ ਤੇ।
ਮੈਂ ਸੈਜੂ ਬਣੀ ਆ ਗਿਆ। ਗੰਦ ਨਿਕਲਿਆ ਸਾਡੇ ਘਰੋਂ, ਕੱਪੜੇ ਲੀੜਿਆਂ ਦੀਆਂ ਲੀਰਾਂ। ਉਹ ਤੇਰੀ, ਕਿਆ ਬਾਤ ਆ ਯਾਰ। ਓਏ ਐਂ ਰੱਖ ਲੈ ਇਹਨਾਂ ਨੂੰ, ਸੈਲਾਂ ਚੱਕ ਮਚਾਇਆ ਕਰੀ ਯਾਰ। ਹੋਰ ਲੀਰਾਂ ਨਾਲ ਜ਼ਰੂਰੀ ਆ। ਹੁਣ ਨਾ ਮਚਾਈ ਓਏ, ਵਧੀਆ ਸਿਆਲਾਂ ਚੱਕ ਕਰਦਾ ਮੈਂ ਉਹਨੂੰ ਕਮਰੇ।
ਹੋਰ ਬਥੇਰੀਆਂ ਹੋ ਜਾਣਗੀਆਂ ਉਦੋਂ ਤਾਂ। ਵੇ ਹਾਏ,
ਓਏ ਉਹ ਨਾ ਕਰੀ, ਐ ਨਾ ਕਰੀ, ਬਸ ਰਹਿਣ ਦੇ। ਓਹੋ, ਉਹਦਾ ਉਹ ਵੀ ਮਿੱਤਰੋ ਮਚਾਤਾ ਫਿਰ ਸਾਰਾ ਸਮਾਨ। ਬਹੁਤ ਮਿਹਨਤ ਕਰਦੇ ਨੇ ਸਾਡੇ ਬੰਦੇ ਘਰ ਸਮਾਰਨ ਤੇ। ਚੱਕੋ ਜੀ ਸਾਰਾ ਜਿਹੜਾ ਅਲਮ ਗਲਮ ਸੀ। ਸੇਕਦਾ ਸੇਕ ਜਾਂਦਾ।
ਲੀਰਾਂ ਲੂਰਾਂ ਜਿਹੜੇ ਕੱਪੜੇ ਕੁੱਪੜੇ ਸਨ ਤੇ ਸਾਰੀਆਂ ਮਚਾ ਦਿੱਤੀਆਂ ਨੇ ਦੀਵਾਲੀ ਕਰਕੇ। ਚਲੋ ਚਲੋ ਵੀ ਆ ਚੁੱਕੇ हैं ग्राउंड 'ਚ। क्या लगता था नहीं लौटेंगे, <laughs> क्या लगता था नहीं लौटेंगे, आ गए। ਬਣਾਈ
ਇੱਕ ਜ਼ੀਰੋ।
ਪਹਿਲਾਂ ਟਰਾਈ ਨਹੀਂ ਸੀ।
ਚੱਲ ਟਰਾਈ ਲਾ ਲਾ। ਲੈ ਦੋ ਜ਼ੀਰੋ ਇੱਕ ਜ਼ੀਰੋ ਹੁਣ ਕਰ ਲਾ।
ਉਹ ਯਾਰ ਹਰੀ ਹਵਾ ਯਾਰ ਹੈ।
ਤੇਰੇ ਨਾਲ ਮੈਂ ਖੋਤੀ ਕਰਾਂਗੇ ਮਤਲਬ ਤੇਰੇ ਨਾਲ ਤਾਂ।
ਜੱਟ ਦੋ ਜ਼ੀਰੋ
ਦੋ ਜ਼ੀਰੋ ਕਿਵੇਂ ਹੋ ਗਏ? ਦੋ ਤਾਂ ਮੇਰੇ।
ਦੋ ਜ਼ੀਰੋ।
ਤਿੰਨ ਜ਼ੀਰੋ। ਹਵਾ ਆਉਣ ਨਹੀਂ ਦਿੰਦੀ ਵੀਰੇ ਯਾਰ, ਹਵਾ ਜ਼ਿਆਦਾ ਤਾਂ ਕਰਕੇ ਮੈਚ ਲੱਗ ਨਹੀਂ ਰਿਹਾ।
ਪਾਪਾ ਦੇਖ ਕਿੰਨਾ ਰਿਕਾਰਡ ਬਣਾਇਆ।
ਹਾਂ ਹੋਰ ਜੀ ਜੀਤਾ ਜੀ ਕਹਿਣਾ ਚਾਹੋਗੇ ਕੁਛ?
ਠੀਕ ਆ। ਅਸੀਂ ਕੀ ਕਹਿਣਾ?
ਕਹਿ ਦਿਓ ਕੁਛ, ਦਰਸ਼ਕਾਂ ਨੂੰ ਅਪੀਲ ਕਰ ਦਿਓ ਕੋਈ।
ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਲਾਈਕ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰ ਦਿਓ।
ਚੱਕੋ ਬਈ, ਜੀਤੇ ਦੀ ਗੱਲ ਮੰਨਿਓ। ਜੀਤੇ ਨੇ ਕਿਹਾ ਪੇਜ ਨੂੰ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਹਵਾ ਬਹੁਤ ਤੇਜ਼ ਅੱਜ, ਤਾਂ ਕਰਕੇ ਮੈਚ ਸਾਡਾ ਲੱਗਿਆ ਨਹੀਂ ਚਿੜੀ ਬੱਲੇ ਦਾ। ਠੀਕ ਹੈ, ਇੱਕ ਮੈਚ ਹੀ ਲੱਗਿਆ, ਉਹ ਵੀ ਚਿੜੀ ਨੂੰ ਹਵਾ ਕਿਤੇ ਕਿੱਧਰ ਲੈ ਜਾਂਦੀ ਸੀ, ਕਿਤੇ ਕਿੱਧਰ ਲੈ ਜਾਂਦੀ ਸੀ। ਹੁਣ ਸਾਡਾ ਕੈਰਮ ਬੋਰਡ ਦਾ ਮੈਚ ਲੱਗੂ ਸ਼ਾਇਦ, ਕਿਉਂਕਿ ਸਾਡੀ ਟੀਮ ਦੂਜੀ ਵੀ ਕੈਰਮ ਬੋਰਡ ਵਾਲੀ ਵੀ ਬੈਠੀ ਹੈ। ਕਿਵੇਂ ਮੰਨਾ ਜੀ?
ਕੁਲਚਾ ਜੀ ਇਹਦੇ ਨਹੀਂ ਮਾਰ ਸਕਦੀ, ਕਿਸੇ ਦੇ ਨਹੀਂ ਮਾਰ ਸਕਦਾ।
ਮਰਨ ਦੇ।
ਇੱਧਰ ਪਾ ਲੈ,
ਇੱਧਰ ਇੱਥੋਂ ਮਾਰ ਕੇ ਸਾਲਾ।
ਰਿਸਪੈਕਟ ਵਾਲੀ ਕਿਸਾ ਸਾਡੇ ਨਾਂ ਦੇ ਨਾਲ ਜੀ ਲਾਉਂਦੇ ਨੇ, ਕੁਲਚਾ
ਇੱਧਰ ਨਹੀਂ ਪਾ ਲੈ।
ਓਏ ਹੌਲੀ।
ਜੀ, ਮੰਨਾ ਜੀ।
ਮੈਨੂੰ ਮੈਂ ਵੀ ਨਹੀਂ ਮਾਰ ਸਕਦਾ।
ਨਾ, ਤੂੰ ਨਹੀਂ ਮਾਰ ਸਕਦਾ।
ਮੈਂ ਕਿਹਦੇ ਮਾਰ ਸਕਦਾ?
ਪੂਰਾ ਚੱਲਦਾ ਵੀਰੇ ਕੰਮ ਕੈਰਮ ਬੋਰਡ ਦੇ।
ਤੂੰ ਇਹਨਾਂ ਨੇ ਇੱਧਰ ਨਹੀਂ ਮਾਰਦਾ।
ਮਾਸਟਰ ਤੇ ਜੀਤਾ ਨੇ, ਮਾਸਟਰ ਤੇ ਜੀਤਾ ਜੀ, ਕਰਮਨ ਤੇ ਗੱਗੂ ਜੀ, ਅਸੀਂ ਬਾਕੀ ਦਰਸ਼ਕ ਨੇ ਸਾਡੇ। ਵੀਰਾ ਜੀ ਵੀ ਪਹੁੰਚੇ ਨਦਾਨਗੜ੍ਹ ਤੋਂ ਸਪੈਸ਼ਲ ਸਾਡਾ ਮੈਚ ਦੇਖਣ।
ਓ ਯਾਰ
ਦਿਖਾਉਣੇ ਤੁਹਾਨੂੰ ਕਿਹੜਾ ਜਿੱਤਦਾ। ਆਹ ਦੇਖੋ ਜੀ, ਆ ਇਹਨਾਂ ਦੇ ਪੁਆਇੰਟ ਨੇ। ਮਾਸਟਰ ਜੀ ਆਪਣੇ
ਆਪਣੇ ਵਾਲਾ ਬੱਚੀ ਪਏ ਨੇ ਸਾਰੇ।
ਆਪਾਂ ਇਕੱਠੇ ਕਰਨੇ ਨਾਲੇ ਨਾਲੇ ਆਪਾਂ ਇਕੱਠੇ ਕਰਨੇ ਨੇ।
ਉਹ ਆ ਪਰਾਂ ਪੁਰਾਂ ਕਰਦੇ ਕੋਈ
ਹੀ ਫੜਾਉਂਦੇ ਆ। ਉਹਨਾਂ ਸੁੱਖੀ ਜਾਣੀ ਬਚਾਰਿਆਂ ਨੇ।
ਓਹੋ ਮਾਸਟਰ ਜੀ, ਰਾਣੀ ਤਾਂ ਗਈ,
ਪੰਜਾਹ ਵਾਲੀ ਗਈ ਜਿੱਤੇ ਆਉਂਦੀ ਆ।
ਆ ਲਓ ਆ ਵੀ।
ਪਾਸਾ ਤਾਂ ਇਹੀ ਪਲਟਦੀ ਹੈ।
ਉਹੀ ਫਰਕ ਪੈਂਦਾ ਫਿਰ।
ਤਾਰੀ।
ਉਹ ਆ ਫੜਾ ਜੋ ਦੋ ਜਾ ਕਿਉਂ ਹੀ ਲੱਗੇ ਵਿੱਚ ਤਾਂ ਵਿੱਚ ਇਹ ਹੈ ਨਹੀਂ
ਖੜ ਜੇ
ਇਹ ਹਾਰ ਚੁੱਕੇ ਨੇ ਜੀ ਮੈਚ, ਸਾਡੇ ਮਾਸਟਰ ਜੀ ਹਾਰ ਚੁੱਕੇ ਨੇ,
ਖੇਡ ਸਾਡਾ ਚਿੜੀ ਬੱਲੇ ਦੀ ਖੇਡ ਆ। ਇਹ ਟੈਂਪਰੇਰੀ ਆਉਣੇ ਇੱਧਰ।
ਇਹ ਤਾਂ ਹਾਰਦੀ ਨਹੀਂ,
ਜੀਤਾ ਜੀ ਹਾਰ ਚੁੱਕੇ ਨੇ, ਆਹ ਵਿਨਰ ਹੋ ਗਏ ਕਰਮਨ ਵਰਗੇ।
ਇਹ ਸਾਡੀ ਖੇਡ ਹੀ ਹੈ ਨਹੀਂ।
ਇਹਨਾਂ ਦੀ ਖੇਡ ਨਹੀਂ ਨਾ ਜਿੱਤਣ ਹੋਈ।
ਤੀਜਾ ਮੈਚ ਦੁਬਾਰੇ ਫੇਰ ਸ਼ੁਰੂ ਹੋ ਗਿਆ।
ਸਰਪੰਚ ਸਰਪੰਚ।
ਪਾ।